ਨਮਸਕਾਰ ਦੋਸਤੋ, ਮੈਂ ਅਨਿਲ ਨਰੂਲਾ ਜੀਰਾ ਬੁਲੇਟਿਨ ਤੋਂ ਮੁ- ਮੁੱਦਾ ਲੈ ਕੇ ਆਇਆ ਹਾਂ ਝੋਨੇ ਨੂੰ ਲੈ ਕੇ। ਦੋਸਤੋ, ਭਗਵੰਤ ਮਾਨ ਸਰਕਾਰ ਨੇ ਝੋਨੇ ਦੀ ਜਿਹੜੀ ਹੈ ਖੇ- ਆਪਣਾ ਝੋਨੇ ਦੀ ਖੇਤੀ ਜਿਹੜੀ ਹੈ ਪੰਜ ਜੂਨ ਸਮਾਂ ਮਿੱਥਿਆ ਹੈ ਤਾਂ ਜੋ ਕਿਸਾਨ ਆਪਣੀ ਖੇਤੀ ਕਰ ਸਕਣ, ਪਰ ਵਾਤਾਵਰਨ ਪ੍ਰੇਮੀਆਂ ਨੇ ਇਹਨਾਂ ਤੇ ਚਿੰਤਾ ਜਤਾਈ ਹੈ। ਦੋਸਤੋ, ਭਗਵੰਤ ਮਾਨ ਨੇ ਜੋ ਝੋਨੇ ਦੀ ਲਵਾਈ ਜਿਹੜੀ ਹੈ ਪੰਜ ਜੂਨ ਮਿੱਥੀ ਹੈ ਤੇ ਵਾਤਾਵਰਨ ਪ੍ਰੇਮੀਆਂ ਨੂੰ ਇਸ ਤੇ ਸ਼ੰਕਾ ਹੋਣ ਲੱਗ ਪਈ ਹੈ ਕਿ ਧਰਤੀ ਦਾ ਪਹਿਲਾਂ ਹੀ ਜਿਹੜਾ ਹੇਠਲਾ ਪੱਧਰ ਹੈ, ਉਹ ਮਤਲਬ ਧਰਤੀ ਹੇਠਲੇ ਪਾਣੀ ਦੇ ਪੱਧਰ ਦੇ ਬਾਰੇ ਕੀ ਸੋਚਿਆ ਜਾ ਰਿਹਾ ਹੈ। ਦੋਸਤੋ, ਕਦੀ ਤਾਂ ਇਹ ਪੰਦਰਾਂ ਜੂਨ ਤੋਂ ਬਾਅਦ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਕਰਵਾ ਦਿੰਦੇ ਹਨ ਤੇ ਕਈ ਵਾਰ ਹੁਣ ਪੰਜ ਜੂਨ ਤੋਂ ਹੀ ਸ਼ੁਰੂ ਕਰਵਾ ਕਰਵਾਉਣ ਜਾ ਰਹੇ ਹਨ, ਤਾਂ ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਤੇ ਵਾਤਾਵਰਨ ਪ੍ਰੇਮੀ ਇਹ ਮੰਨਦੇ ਹਨ ਕਿ ਹੁਣ ਕਿਹੜੀ ਇਹੋ ਜਿਹੀ ਧਰਤੀ ਦੇ ਹੇਠਾਂ ਪਾਣੀ ਵੱਧ ਗਿਆ ਕਿ ਇਹਨਾਂ ਨੇ ਪੰਜ ਜੂਨ ਜਿਹੜਾ ਹੈ ਝੋਨੇ ਦੀ ਜਿਹੜੀ ਹੈ ਖੇਤੀ ਦਾ ਸ਼ੁਰੂਆਤ ਵਾਸਤੇ ਕੀਤਾ ਹੈ। ਦੋਸਤੋ, ਪਹਿਲਾਂ ਹੀ ਧਰਤੀ ਦੀ ਜਿਹੜੀ ਹੈ ਮਾੜੀ ਕੰਡੀਸ਼ਨ ਹੈ ਤੇ ਚਾਰ ਸੌ ਪੰਜ ਸੌ ਫੁੱਟ ਤੇ ਪਾਣੀ ਹੇਠਾਂ ਚਲਾ ਗਿਆ ਹੈ, ਤੇ ਫਿਰ ਭਗਵੰਤ ਮਾਨ ਸਰਕਾਰ ਨੇ ਜਿਹੜਾ ਇਹ ਫੈਸਲਾ ਲਿਆ ਹੈ ਚਾਰ ਪੰਜ ਜੂਨ ਤੋਂ ਮਤਲਬ ਇਹ ਜਿਹੜੀ ਹੈ ਫਸਲ ਦੀ ਲਵਾਈ ਜਿਹੜੀ ਹੈ ਝੋਨੇ ਦੀ, ਤਾਂ ਇਹਦੇ ਤੇ ਚਿੰਤਾ ਜਿਹੜੀ ਹੈ ਵਾਤਾਵਰਨ ਪ੍ਰੇਮੀਆਂ ਨੇ ਜ਼ਾਹਿਰ ਕੀਤੀ ਹੈ ਕਿ ਪਹਿਲਾਂ ਹੀ ਇੱਕ ਵਾਰੀ ਝੋਨਾ ਜਿਹੜਾ ਹੈ ਪਿਛਲੀ ਵਾਰ ਰੁਲ ਗਿਆ ਸੀ ਤੇ ਹੁਣ ਇਸ ਵੇਲੇ ਕਿਹੜੀ ਪਾਲਿਸੀ ਹੈ ਜਿਹੜੀ ਪਾਲਿਸੀ ਦੇ ਤਹਿਤ ਇਹ ਜਿਹੜਾ ਝੋਨਾ ਲਗਵਾਇਆ ਜਾ ਰਿਹਾ ਹੈ। ਦੋਸਤੋ, ਕੁਝ ਵਾਤਾਵਰਨ ਪ੍ਰੇਮੀਆਂ ਦਾ ਇਹ ਵੀ ਮੰਨਣਾ ਹੈ ਕਿ ਜੇਕਰ ਸਰਕਾਰ ਜਿਹੜਾ ਹੈ ਬਾਸਮਤੀ ਹੈ ਉਹਦੀ ਐਮਐਸਪੀ ਲਾਗੂ ਕਰ ਦਿੰਦੀ ਹੈ, ਤਾਂ ਐਮਐਸਪੀ ਲਾਗੂ ਹੋਣ ਦੇ ਨਾਲ ਜੇਕਰ ਬਾਸਮਤੀ ਲਗਾਈ ਜਾਂਦੀ ਹੈ ਪਰਮਲ ਦੇ ਨਾਲ, ਕਿਉਂਕਿ ਪਿਛਲੀ ਵਾਰ ਤੁਸੀਂ ਦੇਖਿਆ ਸੀ ਕਿ ਜਿਹੜਾ ਪਰਮਲ ਲੱਗਿਆ ਸੀਗਾ ਉਹ ਨਾ ਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਿਕਿਆ ਤੇ ਨਾ ਹੀ ਆਪਣੇ ਹੀ ਮੁਲਕ ਦੇ ਵਿੱਚ, ਤੇ ਉਹਦੀ ਇਥਨੋਲ ਜਿਹੜੀ ਹੈ ਉਹ ਬਣਾ ਕੇ ਡੀਜ਼ਲ ਤਿਆਰ ਕੀਤਾ ਗਿਆ। ਤੇ ਇਹਦੇ ਨਾਲੋਂ ਬਜਾਏ ਹੈ ਕਿ ਲੋਕ ਜਿਹੜਾ ਹੁਣ ਪਰਮਲ ਦੀ ਜਗ੍ਹਾ ਜੇ ਬਾਸਮਤੀ ਖਾਂਦੇ ਹਨ, ਤਾਂ ਸਰਕਾਰਾਂ ਦਾ ਫਰਜ਼ ਬਣਦਾ ਹੈ ਸੈਂਟਰ ਸਰਕਾਰ ਦਾ ਕਿ ਉਹ ਬਾਸਮਤੀ ਦਾ ਐਮਐਸਪੀ ਫਿੱਟ ਕਰ ਦੇਣ, ਫਿਕਸ ਕਰ ਦੇਣ, ਤਾਂ ਜੋ ਜਿਹੜਾ ਹੈ ਇਹ ਬਾਸਮਤੀ ਲਗਾਈ ਜਾਣ ਉਹਦੀ ਜਗ੍ਹਾ ਤੇ, ਤੇ ਤਾਂ ਜੋ ਜਿਹੜੀ ਬਾਸਮਤੀ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਵਿਕ। ਇਹਦੇ ਨਾਲ ਸ਼ੈਲਰ ਉਦਯੋਗ ਵੀ ਜਿਹੜਾ ਹੈ ਉਹ ਕਾਮਯਾਬ ਰਹੇਗਾ, ਇਹਦੇ ਨਾਲ ਜਿਹੜੇ ਆੜ੍ਹਤੀਏ ਵੀ ਬਚ ਜਾਣਗੇ, ਇਹਦੇ ਨਾਲ ਕਿਸਾਨ ਵੀ ਜਿਹੜੇ ਬਚ ਜਾਣਗੇ। ਤਾਂ ਇਹ ਜਿਹੜਾ ਹੈ ਨਿਰਣੈ ਜਿਹੜਾ ਹੈ ਇਹ ਸਰਕਾਰ ਨੂੰ, ਸੈਂਟਰ ਗੌਰਮੈਂਟ ਨੂੰ ਤੇ ਪੰਜਾਬ ਗੌਰਮੈਂਟ ਨੂੰ ਬੈਠ ਕੇ ਲੈਣਾ ਚਾਹੀਦਾ ਹੈ। ਤੇ ਵਾਤਾਵਰਨ ਪ੍ਰੇਮੀਆਂ ਦਾ ਇਹ ਮੰਨਣਾ ਹੈ ਕਿ ਜੇਕਰ ਇਹ ਐਮਐਸਪੀ ਲਾਗੂ ਹੁੰਦੀ ਹੈ ਤਾਂ ਜੇਕਰ ਬਾਸਮਤੀ ਜਿਹੜੀ ਹੈ ਉਹ ਲੱਗਦੀ ਹੈ ਤਾਂ ਉਹ ਬਾਸਮਤੀ ਜਿਹੜੀ ਹੈ ਫਸਲ ਉਹ ਘੱਟ ਪਾਣੀ ਲੈਂਦੀ ਹੈ, ਜਿਹਦੇ ਕਰਕੇ ਪੰਜਾਬ ਜਿਹੜਾ ਹੈ ਉਹਦਾ ਬਚਾਅ ਹੋ ਸਕਦਾ ਹੈ ਅਤੇ ਲੋਕਾਂ ਨੂੰ ਵੀ ਜਿਹੜੀ ਹੈ ਬਾਸਮਤੀ ਖਾਣ ਨੂੰ ਮਿਲ ਸਕਦੀ ਹੈ, ਕਿਉਂਕਿ ਤੁਸੀਂ ਦੇਖਿਆ ਕਿ ਮੱਧਮ ਵਰਗ ਦੇ ਲੋਕ ਤੇ ਜਿਹੜੇ ਉੱਪਰਲੇ ਕਲਾਸ ਦੇ ਲੋਕ ਹੈ ਉਹ ਬਾਸਮਤੀ ਨੂੰ ਹੀ ਪ੍ਰੈਫਰ ਕਰਦੇ ਹਨ ਬਜਾਏ ਪਰਮਲ ਤੋਂ। ਤੇ ਬਿਹਾਰ, ਬੰਗਾਲ, ਦੂਜੀਆਂ ਸਟੇਟਾਂ ਦੇ ਵਿੱਚ ਜਿਹੜੀ ਹੈ ਇਹ ਪਰਮਲ ਜਿਹੜਾ ਵਾ ਉਹ ਵੀ ਨਹੀਂ ਖਾ ਰਹੇ, ਉਹਦੀ ਜਗ੍ਹਾ ਤੇ ਬਾਸਮਤੀ ਦੀ ਜਿਹੜੀ ਹੈ ਇਹ ਖਪਤ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ ਵਿੱਚ ਵੇਚ ਕੇ ਪੂਰੀ ਕੀਤੀ ਜਾ ਸਕਦੀ ਹੈ। ਧੰਨਵਾਦ ਸਰ ਅਨਿਲ ਨਰੂਲਾ। ਤੇ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਉਹ ਜਿਹੜਾ ਹੈ ਜਿਹੜਾ ਸਮਾਂ ਨਿਸ਼ਚਿਤ ਕੀਤਾ ਗਿਆ ਉਹ ਕਿਹਦੇ ਕਹਿਣ ਤੇ ਸਮਾਂ ਨਿਸ਼ਚਿਤ ਕੀਤਾ ਗਿਆ? ਵਾਤਾਵਰਨ ਪ੍ਰੇਮੀਆਂ ਨੂੰ ਇਹਦੇ ਵਿੱਚ ਕਿਉਂ ਨਹੀਂ ਪਾਇਆ ਗਿਆ? ਕਿਉਂਕਿ ਜੇਕਰ ਝੋਨੇ ਦੀ ਅਸਲ ਵਿੱਚ ਵੇਖਿਆ ਜਾਵੇ ਤਾਂ ਇਹ ਜੁਲਾਈ ਦੀ ਫਸਲ ਹੈ, ਕਿਉਂਕਿ ਜਿਹੜੀ ਹੈ ਇਹ ਸੋਹਣੀ ਦੀ ਫਸਲ ਇਸ ਕਰਕੇ ਵੱਜਦੀ ਹੈ ਕਿ ਸਾਵਣ ਦੇ ਮਹੀਨੇ ਦੇ ਵਿੱਚ ਜਿਹੜੀ ਇਸ ਨੂੰ ਫਸਲ ਨੂੰ ਲਗਾਇਆ ਜਾਂਦਾ ਹੈ, ਤਾਂ ਇਹ ਫਿਰ ਜਿਹੜੀ ਹੈ ਪੰਜ ਜੂਨ ਦੇ ਵਿੱਚ ਇਹ ਇਸ ਨੂੰ ਕਿਉਂ ਲਗਾਇਆ ਜਾਵੇਗਾ? ਧੰਨਵਾਦ ਸਹਿਤ। ਜੇਕਰ ਮੇਰਾ ਮਤਲਬ ਤੁਹਾਨੂੰ ਇਹ ਜਿਹੜਾ ਆਰਟੀਕਲ ਅੱਛਾ ਲੱਗਾ ਹੋਵੇ ਤਾਂ ਤੁਸੀਂ ਆਪਣੇ ਸੁਝਾਅ ਵੀ ਮੈਨੂੰ ਦੇ ਸਕਦੇ ਹੋ। ਇਸ ਦੇ ਨਾਲ ਦੇ ਨਾਲ ਲਾਈਕਸ ਵੱਧ ਤੋਂ ਵੱਧ ਕਰੋ, ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਆਪਣਾ ਇਸ ਨੂੰ ਸ਼ੇਅਰ ਕਰੋ। ਧੰਨਵਾਦ ਸਹਿਤ, ਅਨਿਲ ਨਰੂਲਾ, ਜੀਰਾ ਬੁਲੇਟਿਨ, ਚੀਫ ਐਡੀਟਰ।